ਕਿਸਾਨ ਵੀਰੋ, ਜੇ ਗੱਲ ਕਰੀਏ ਤਾਂ ਪਾਲਕ ਆ ਜਿਹੜਾ, ਪਾਲਕ ਆਪਾਂ ਬੀਜ ਰਹੇ ਆ ਐਗਰੋ ਸੀਡ ਦਾ, ਬਹੁਤ ਵਧੀਆ ਕੁਆਲਿਟੀ ਆ। ਇਹ ਆਏ ਸਾਲ ਹੀ ਆਪਾਂ ਨੇ ਜਿਹੜੇ ਯਾਰ ਬੇਲੀ ਉਹਨਾਂ ਨੇ ਬੀਜੀ ਸੀ, ਕਹਿੰਦੇ ਬਹੁਤ ਵਧੀਆ ਇਹਦਾ ਰਿਜ਼ਲਟ ਆ। ਹਰਿਆਣੇ ਦੀ ਕੰਪਨੀ ਆ ਇਹ। ਤੇ ਜਿਹੜਾ ਇਹਦਾ ਪੱਤਾ ਪੱਤਾ ਇਹਦਾ ਛੋਟਾ ਹੁੰਦਾ, ਮਾਰਕੀਟ ਦੇ ਵਿੱਚ ਰੇਟ ਵੀ ਇਹਦਾ ਵਧੀਆ ਲੱਗਦਾ। ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਜਿਹੜੀ ਆਪਾਂ ਅੱਜ ਵੀਡੀਓ ਬਣਾ ਰਹੇ ਆ, ਇਹ ਬਣਾ ਰਹੇ ਆ ਸਬਜ਼ੀਆਂ ਬਾਰੇ। ਕਿਸਾਨ ਵੀਰਾਂ ਦੇ ਬਹੁਤ ਫੋਨ ਆ ਰਹੇ ਸੀ ਵੀ ਅਸੀਂ ਕਿਹੜੀ ਸਬਜ਼ੀ ਲਾਈਏ ਹੁਣ, ਕਿਹੜੀ ਲਾਈਏ। ਪਹਿਲਾਂ ਕਿਸਾਨ ਵੀਰੋ ਗਰਮੀ ਬਹੁਤ ਸੀ, ਗਰਮੀ ਦੇ ਕਾਰਨ ਜਿਹੜੀ ਸਬਜ਼ੀ ਮੱਚ ਜਾਂਦੀ ਸੀ, ਜੇ ਕੋਈ ਬੀਜਦਾ ਸੀ ਤਾਂ ਮੱਚ ਜਾਂਦੀ ਸੀ। ਜਿਹੜਾ ਹੁਣ ਮੌਸਮ ਹੈ, ਹੁਣ ਮੌਸਮ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ, ਬਾਰਿਸ਼ਾਂ ਵੀ ਕਿਤੇ ਕਿਤੇ ਹੋ ਗਈਆਂ ਤੇ ਹੁਣ ਜਿਹੜੀ ਕੋਈ ਵੀ ਕਿਸਾਨ ਵੀਰ ਆ, ਮੰਨ ਲਓ ਸਬਜ਼ੀ ਆਪਦੀ ਲਾ ਸਕਦਾ। ਤੇ ਜਿਹੜੀ ਕਿਸਾਨ ਵੀਰੋ ਆਪਾਂ ਵੀਡੀਓ ਬਣਾ ਰਹੇ ਆ, ਆਪਾਂ ਬਣਾ ਰਹੇ ਆ ਪਾਲਕ ਦੇ ਬਾਰੇ। ਆਪਾਂ ਅੱਜ ਪਾਲਕ ਦੀ ਜਿਹੜੀ ਬਿਜਾਈ ਕਰ ਰਹੇ ਆ, ਇੱਕ ਕਿੱਲਾ ਛੱਡਿਆ ਸੀਗਾ ਪਾਲਕ ਦਾ, ਤੇ ਇਹਦੇ ਬਾਰੇ ਤੁਹਾਨੂੰ ਦਿੰਨੇ ਆ ਜਾਣਕਾਰੀ। ਕਿਸਾਨ ਵੀਰੋ, ਜੇ ਗੱਲ ਕਰੀਏ ਤਾਂ ਪਾਲਕ ਆ ਜਿਹੜਾ, ਪਾਲਕ ਆਪਾਂ ਬੀਜ ਰਹੇ ਆ ਐਗਰੋ ਸੀਡ ਦਾ, ਬਹੁਤ ਵਧੀਆ ਕੁਆਲਿਟੀ ਆ। ਇਹ ਆਏ ਸਾਲ ਹੀ ਆਪਾਂ ਨੇ ਜਿਹੜੇ ਯਾਰ ਬੇਲੀ ਉਹਨਾਂ ਨੇ ਬੀਜੀ ਸੀ, ਕਹਿੰਦੇ ਬਹੁਤ ਵਧੀਆ ਇਹਦਾ ਰਿਜ਼ਲਟ ਆ। ਹਰਿਆਣੇ ਦੀ ਕੰਪਨੀ ਆ ਇਹ। ਤੇ ਜਿਹੜਾ ਇਹਦਾ ਪੱਤਾ ਪੱਤਾ ਇਹਦਾ ਛੋਟਾ ਹੁੰਦਾ, ਮਾਰਕੀਟ ਦੇ ਵਿੱਚ ਰੇਟ ਵੀ ਇਹਦਾ ਵਧੀਆ ਲੱਗਦਾ। ਤੇ ਬਾਕੀ ਕਿਸਾਨ ਵੀਰੋ, ਜਿਹੜੀ ਗੱਲ ਕਰੀਏ ਇਹਦੇ ਵਿੱਚ ਜਿਹੜੀ ਆਪਾਂ ਖਾਦ ਪਾ ਰਹੇ ਆ, ਤਾਂ ਇੱਕ ਤਾਂ DAP ਪਾਈ ਆ, ਇੱਕ ਪਾਈ ਆ ਸੁਫਰ ਤੇ ਇੱਕ ਪਾਈ ਆ ਪੋਟਾਸ਼। ਪੋਟਾਸ਼ ਹੈ ਜਿਹੜੀ ਠੰਡੀ ਹੁੰਦੀ ਆ। ਤੇ ਜੇ ਆਪਾਂ ਗੱਲ ਕਰੀਏ ਕਿਸਾਨ ਵੀਰੋ ਇਹਦੀ ਬੀਜ ਦੀ, ਪਾਲਕ ਦਾ ਜਿਹੜਾ ਬੀਜ ਆ ਇੱਕ ਕਨਾਲ ਦਾ ਆਪਾਂ ਹੁਣ ਪਾ ਰਹੇ ਹਾਂ 4 ਕਿਲੋ। 4 ਕਿਲੋ ਤਾਂ ਪਾ ਰਹੇ ਹਾਂ ਕਿ ਗਰਮੀ ਹਜੇ ਵੀ ਵਿੱਚ ਵਿੱਚ ਹੈਗੀ ਆ, ਵਿੱਚ ਕੋਈ ਬੂਟੇ ਸੜ ਸਕਦੇ ਆ। ਜੇ ਤੁਸੀਂ ਅੱਜ ਤੋਂ ਹਫ਼ਤੇ 10 ਦਿਨਾਂ ਨੂੰ ਬੀਜੋਗੇ ਤਾਂ ਤੁਸੀਂ ਇਹਦਾ 3 ਕਿਲੋ ਬੀਜ ਵੀ ਪਾ ਸਕਦੇ ਆ। ਬਾਕੀ ਕਿਸਾਨ ਵੀਰੋ, ਜਿਹੜੀ ਇਹਨੂੰ ਉੱਗਰਨ ਦੇ ਨਾਲ ਹੀ ਇੱਕ ਕੀੜੀ ਦੀ ਸਮੱਸਿਆ ਵੀ ਆ ਜਾਂਦੀ ਹੈ। ਕੀੜੀ ਤੋਂ ਬਚਾਅ ਲਈ ਆਪਾਂ ਹੁਣੇ ਹੀ ਜਿਹੜੀ ਆ ਥੱਲੇ ਕਲੋਰੋ ਪਾਤੀ ਹੈ। ਤੇ ਜਿਹੜਾ ਆਪਾਂ ਇਹਦੇ 'ਚ ਛਿੱਟਾ ਕਿਸਾਨ ਵੀਰੋ ਦੇਤਾ, ਤੁਸੀਂ ਦੇਖ ਸਕਦੇ ਹੋ ਕੰਪਿਊਟਰ ਲਾਇਆ ਸੀਗਾ ਵਾਹਨ ਦੇ ਵਿੱਚ, ਛਿੱਟਾ ਦੇ ਕੇ ਤੇ ਉੱਤੇ ਆਪਾਂ ਮਾਰਤੇ ਆ ਪਤਲੇ ਪਤਲੇ ਹਲ। ਕਈ ਕਿਸਾਨ ਵੀਰ ਬੈੱਡਾਂ ਤੇ ਲਾਉਂਦੇ ਆ, ਉਹ ਵੀ ਠੀਕ ਹੈ, ਉਹਦੇ 'ਚ ਬੀਜ ਹੈ ਜਿਹੜਾ ਉਹ ਵੀ ਘੱਟ ਪਊਗਾ, ਉਹ ਤਾਂ 2-2.5 ਕਿਲੋ ਹੀ ਪਊਗਾ। ਜਿਹੜਾ ਆਪਾਂ ਛਿੱਟੇ 'ਚ ਪਾਇਆ ਇਹ ਬਈ 4 ਕਿਲੋ ਪਾਇਆ ਹੁਣ ਇਸ ਟਾਈਮ। ਤੇ ਐਗਰੋ ਸੀਡ ਦਾ ਜਿਹੜਾ ਬਹੁਤ ਵਧੀਆ ਕੁਆਲਿਟੀ ਦਾ ਬੀਜ ਹੈ ਤੇ ਬੀਜੋ। ਬਾਕੀ ਜਿਨ੍ਹਾਂ ਵੀ ਵੀਰਾਂ ਨੇ ਬੀਜਿਆ ਤਾਂ ਉਹ ਵੀ ਜਰੂਰ ਦੱਸਿਓ ਕਮੈਂਟ 'ਚ। ਤੇ ਬਾਕੀ ਹੁਣ ਤੁਸੀਂ ਕਿਸਾਨ ਵੀਰੋ ਜਿਹੜੀ ਸਬਜ਼ੀ ਹੈ, ਸਬਜ਼ੀ ਲਾ ਸਕਦੇ ਹੋ, ਅੱਗੇ ਨਾਲੋਂ ਮੌਸਮ ਦਾ ਬਹੁਤ ਫਰਕ ਹੈ। ਤੇ ਬਾਕੀ ਆਪਾਂ ਤੁਹਾਨੂੰ ਹੁਣ ਤਿੰਨਾਂ ਚਾਰਾਂ ਦਿਨਾਂ ਬਾਅਦ ਫੇਰ ਵਿਖਾਵਾਂਗੇ। ਅੱਜ ਪਾਣੀ ਸ਼ਾਮ ਨੂੰ ਲਾ ਦਿਆਂਗੇ। ਅੱਜ ਜਿਹੜੀ ਤਰੀਕ ਹੈਗੀ ਆ 7 ਅਗਸਤ ਤੇ 2024। ਤੇ ਬਾਕੀ ਠੀਕ ਆ ਕਿਸਾਨ ਵੀਰੋ, ਤੁਸੀਂ ਵੀ ਦੱਸੋ ਬਈ ਹੁਣ ਪਾਲਕ ਦੇ ਜਿਹੜੇ ਵੀ ਕਿਸਾਨ ਪਹਿਲਾਂ ਵੀ ਇਹ ਖੇਤੀ ਕਰਦੇ ਆ ਵੀ ਸਹੀ ਹੈ ਟਾਈਮ ਤੇ ਜਿਹੜੀ ਆਪਾਂ ਤੁਹਾਨੂੰ ਦੱਸੀ ਹੈ ਵੀ 4 ਕਿਲੋ ਪਾਇਆ ਕਨਾਲ ਦਾ ਵੀ ਸਹੀ ਹੈ ਡੋਜ਼। ਤੇ ਬਾਕੀ ਠੀਕ ਹੈ ਕਿਸਾਨ ਵੀਰੋ, ਅਗਲੀ ਵੀਡੀਓ 'ਚ ਮਿਲਦੇ ਆ। ਸਤਿ ਸ੍ਰੀ ਅਕਾਲ ਜੀ।